ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ cooking_with_me ਦੇ ਵਿੱਚ। ਤੇ ਅੱਜ ਦੀ ਸਾਡੀ ਰੈਸਪੀ ਹੈ ਦੇਗ, ਯਾਨੀ ਕਿ ਕੜਾਹ ਪ੍ਰਸ਼ਾਦ। ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਮੋਸਟਲੀ ਗੁਰਦੁਆਰਿਆਂ ਦੇ ਵਿੱਚ ਮਿਲਦੀ ਆ, ਤੇ ਇਹਦਾ ਅੱਜ ਅਸੀਂ ਦੇਖਦੇ ਆ ਕਿੱਦਾਂ ਬਣਦੀ ਆ। ਇਹਦੇ ਲਈ ਸਭ ਤੋਂ ਜ਼ਰੂਰੀ ਹੈ ਸਾਨੂੰ ਦੇਸੀ ਘਿਓ। ਅਸੀਂ ਗਾਂ ਦਾ ਸ਼ੁੱਧ ਦੇਸੀ ਘਿਓ ਲਿਆ ਵਾ, ਤੇ ਇਹ ਅਸੀਂ ਜਿੰਨੀ ਅਸੀਂ ਦੇਗ ਬਣਾਉਣੀ ਆ ਉਹਦੀ ਕੁਆਂਟਿਟੀ ਦੇ ਹਿਸਾਬ ਨਾਲ ਲੈਣਾ ਵਾ। ਮੰਨ ਲਓ ਤੁਸੀਂ 2 ਕੜਛੀਆਂ ਜੇ ਘਿਓ ਲਿਆ ਵਾ ਤਾਂ 1 ਕੜਛੀ ਆਟਾ ਲਓਗੇ। ਘਿਓ ਦੀ ਕੁਆਂਟਿਟੀ ਅਸੀਂ ਵੱਧ ਰੱਖਣੀ ਆ ਤੇ ਆਟਾ ਉਹ ਤੋਂ ਥੋੜ੍ਹਾ ਘੱਟ ਰੱਖਣਾ, ਤਾਂ ਕਿ ਜਿਹੜੀ ਇਹਦੀ ਕੰਸਿਸਟੈਂਸੀ ਆ ਉਹ ਬੈਲੈਂਸ ਹੋ ਸਕੇ। ਵਾਹਿਗੁਰੂ ਜੀ ਦਾ ਨਾਮ ਲੈ ਕੇ ਅਸੀਂ ਸ਼ੁਰੂ ਕਰਾਂਗੇ ਤਾਂ ਕਿ ਜੋ ਸਾਡੀ ਦੇਗ ਆ ਉਹ ਕੜਾਹ ਪ੍ਰਸ਼ਾਦ ਆ ਸਭ ਤੋਂ ਵਧੀਆ ਬਣੇ। ਦੇਖੋ, ਹੁਣ ਆਟੇ ਤੇ ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਇਹਨੂੰ ਉਦੋਂ ਤੱਕ ਭੁਨਾਈ ਕਰਨਾ ਜਦ ਤੱਕ ਇਹਦਾ ਕਲਰ ਆ ਜਿਹੜਾ ਲਾਈਟ ਬਰਾਊਨ ਨਾ ਹੋ ਜਾਏ। ਤੁਹਾਨੂੰ ਖੁਸ਼ਬੂ ਯਾਨੀ ਕਿ ਮਹਿਕ ਤੋਂ ਪਤਾ ਲੱਗ ਜਾਏਗਾ ਜੀ ਕਿ ਸਾਡਾ ਆਟਾ ਭੁੰਨ ਚੁੱਕਾ ਵਾ। ਦੇਖੋ, ਇਹਦੀ ਕੰਸਿਸਟੈਂਸੀ ਬੈਲੈਂਸ ਹੋ ਗਈ ਆ। ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਵਾ ਆਪਾਂ ਤਾਂ ਕਿ ਕਿਤੇ ਵੀ ਜਿਹੜੀ ਗੱਠਾਂ ਨਾ ਬਣ ਸਕਣ। ਇੱਕ ਸਾਈਡ ਤੇ ਅਸੀਂ ਪਾਣੀ ਗਰਮ ਕਰਾਂਗੇ। ਪਾਣੀ ਦੇ ਵਿੱਚ ਅਸੀਂ ਇਕੁਅਲ ਮਾਤਰਾ ਦੇ ਵਿੱਚ ਚੀਨੀ ਪਾਵਾਂਗੇ, ਜਿੰਨੀ ਕੁ ਅਸੀਂ ਆਪਣੇ ਕੜਾਹ ਪ੍ਰਸ਼ਾਦ ਦੇ ਵਿੱਚ ਮਿਠਾਸ ਰੱਖਣੀ ਆ। ਅਸੀਂ ਚੀਨੀ ਲੈ ਲਈ ਤੇ ਅਸੀਂ ਪਾਣੀ ਦੇ ਵਿੱਚ ਇਹਨੂੰ ਪਾ ਕੇ ਉਬਲਣਾ ਸ਼ੁਰੂ ਕਰ ਦਿੱਤਾ। ਆਹ ਦੇਖੋ, ਇਹ ਹੋਣਾ ਸ਼ੁਰੂ ਹੋ ਗਈ ਆ ਤੇ ਇੱਧਰ ਸਾਡੀ ਜਿਹੜਾ ਆਟਾ ਵਾ ਉਹ ਵੀ ਭਿੱਜਣਾ ਸ਼ੁਰੂ ਹੋ ਗਿਆ ਹੈ। ਇਹਨੂੰ ਚੰਗੀ ਤਰ੍ਹਾਂ ਮਿਲਾਉਣਾ ਵਾ ਆਪਾਂ ਜਦੋਂ ਤੱਕ ਇਹਦਾ ਰੰਗ ਜਿਹੜਾ ਪ੍ਰੋਪਰ ਦੇਗ ਵਾਲਾ ਨਾ ਆ ਜਾਵੇ। ਇਹ ਤੁਸੀਂ ਸਭ ਨੇ ਆਪਣੇ ਆਪਣੇ ਘਰੇ ਟਰਾਈ ਜ਼ਰੂਰ ਕਰਨੀ ਹੈ। ਦੇਖੋ, ਸਾਡੀ ਜਿਹੜੀ ਦੇਗ ਆ ਉਹਦਾ ਕਲਰ ਥੋੜ੍ਹਾ ਥੋੜ੍ਹਾ ਆਉਣਾ ਸ਼ੁਰੂ ਹੋ ਗਿਆ ਵਾ। ਆਰਾਮ ਨਾਲ ਹਿਲਾਉਣਾ ਇਹਨੂੰ। ਆਹ ਦੇਖੋ ਜੀ, ਬਰਾਊਨ ਹੋਣਾ ਸ਼ੁਰੂ ਹੋ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਜੋ ਪਾਣੀ ਅਸੀਂ ਬਣਾਇਆ ਚੀਨੀ ਦਾ ਉਹ ਪਾਵਾਂਗੇ ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਨਾ। ਆਹ ਦੇਖੋ, ਬਸ ਸਾਡੀ ਦੇਗ ਜਿਹੜੀ ਆ ਉਹ ਤਿਆਰ ਹੋ ਚੁੱਕੀ ਆ। ਤੇ ਹੁਣ ਅਸੀਂ ਜਾਵਾਂਗੇ ਬਾਬਾ ਦੀਪ ਸਿੰਘ ਗੁਰਦੁਆਰੇ ਮੱਥਾ ਟੇਕਣ। ਤੇ ਤੁਸੀਂ ਵੀ ਸਾਰੇ ਦੇਗ ਘਰੇ ਬਣਾਇਓ ਤੇ ਮਹਾਰਾਜ ਜੀ ਨੂੰ ਮੱਥਾ ਜ਼ਰੂਰ ਟੇਕਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।